ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਅੱਜ ਵੀਰ ਜੀ ਗੇੜਾ ਮਰਾਉਂਦੇ ਆ ਝੋਨੇ 'ਚ। ਬੰਦਿਆਂ ਨੇ ਝੋਨੇ ਦੇ ਨਾਲ ਹੀ ਘਾਹ ਦਾ ਬੂਟਾ ਵੀ ਲਾ ਤਾ। ਕੋਈ ਕੋਈ ਪਨੀਰੀ 'ਚ ਘਾਹ ਦਾ ਬੂਟਾ ਸੀਗਾ ਜੀ। ਇਹਨਾਂ ਨੂੰ ਬਥੇਰਾ ਕਿਹਾ, ਕੱਢ ਦਿਓ, ਕੱਢ ਦਿਓ। ਹਾਂਜੀ ਸਰਦਾਰ ਜੀ, ਕੱਢ ਦਾਂਗੇ, ਕੱਢ ਦਾਂਗੇ। ਉਹ ਕੱਢ ਕੱਢ ਕੇ ਝੋਨਾ ਲਾਉਣ ਲੱਗੇ, ਖੱਤੇ 'ਚ ਸਿੱਟੀ ਗਏ ਜੀ ਉਹ। ਉਹ ਹੁਣ ਸਾਰਾ ਹੀ ਵਿੱਚ ਵਿੱਚ ਹਰਾ ਹੋ ਗਿਆ। ਹੁਣ ਅੱਜ ਲਾਏ ਆ ਮੁੰਡੇ ਅੱਜ ਉਧਰ ਆਪਣੇ, ਉਹ ਫਿਰਦਾ ਉਧਰ, ਉਹ ਪੱਠਿਆਂ ਦੇ ਪਰਲੇ ਬੰਨੇ ਆ, ਉਹ ਕੱਢਣ ਡਏ ਜੀ ਅੱਜ। ਇਹ ਮੋਟਰ ਚੱਲੀ ਜਾਂਦੀ ਆਪਣੀ ਅੱਜ ਇੱਧਰ ਬਾਹਰ ਵਾਲੀ, ਇਸੇ ਖੱਤੇ ਨੂੰ ਹੀ। ਹਾਂਜੀ ਵੀਰ ਜੀ, ਇੱਕ ਐਤਕੀ 110 ਝੋਨਾ ਬੜਾ ਧੋੜੀਆਂ ਪੈ ਪੈ ਕੇ ਚੱਲਿਆ ਜੀ। ਆਹ ਵੀ ਆਪਣਾ ਖੱਤਾ, ਇੱਕ ਆਹ ਖੱਤਾ ਤੇ ਇੱਕ ਉਹ ਵਾਲਾ ਖੱਤਾ, ਇਹ ਸਾਰਾ 110 ਹੀ ਆ। ਉਹ ਵਾਲਾ ਖੱਤਾ ਵੀ ਏਦਾਂ ਦਾ ਫਾਂਟਾਂ ਹੀ ਆ, ਕਿਤੇ ਤੁਰ ਗਿਆ, ਕਿਤੇ ਨਹੀਂ, ਕਿਤੇ ਤੁਰ ਪਿਆ, ਕਿਤੇ ਨਹੀਂ। ਇਹ ਮੇਰਾ ਵੀਰ ਦੱਸਿਓ ਕੀ ਚੱਕਰ ਆ 110 ਨੂੰ ਐਤਕੀ ਕੀ ਹੋਇਆ ਵਾ? ਅਸਲ 'ਚ ਸਹੀ ਮਾਇਨੇ ਤੁਰਿਆ ਹੁਣ ਵਾ, ਦੋਹਰੀ ਖਾਦ ਪੈ ਗਈ ਆ, ਹੁਣ ਮਾੜਾ ਬੂਟਾ ਕਰਨ ਲੱਗਾ ਵਾ। ਪਹਿਲੋਂ ਇਹਦੇ ਹਾਲਾਤ ਮਾੜੇ ਹੀ ਸੀਗੇ। ਪਿਛਲੇ ਸਾਲ ਤਾਂ ਨਹੀਂ ਤਾਂ, ਪਿਛਲੇ ਸਾਲ ਤਾਂ ਬਹੁਤ ਸੋਹਣਾ ਹੋਇਆ, ਝਾੜ ਵੀ ਚੰਗਾ ਦਿੱਤਾ। ਪਿਛਲੇ ਸਾਲ ਲਾਇਆ ਸੀ ਮੈਂ 8-10 ਕਿੱਲੇ, ਬੜਾ ਸੋਹਣਾ ਝਾੜ ਦਿੱਤਾ ਤੇ ਉਹ ਓਦਾਂ ਹੀ ਵਧੀਆ ਤੁਰਿਆ ਰਿਹਾ। ਇਹ ਮੇਰਾ ਵੀਰ ਦੱਸਿਓ ਯਾਰ, ਇਹ ਕੀ ਚੱਕਰ ਕੀ ਬਣਿਆ ਐਤਕੀ? ਇਹ ਕੋਈ ਕਮੀ ਆ ਕਿਸੇ ਚੀਜ਼ ਦੀ ਜਾਂ ਗਰਮੀ ਆ ਜਾਂ ਕੀ ਆ? ਤੇ ਮੈਂ ਉਧਰ ਰੋਪੜ ਕਾਲੇ ਬਾਈ ਹੁਣਾਂ ਦੇ ਵਲੋਗ ਦੇਖਦਾ, ਉਹਨਾਂ ਦੇ ਵੀ ਇਦਾਂ ਹੀ ਆ। ਕਾਲੇ ਬਾਈ ਦੇ ਵੀ, ਰੋਪੜ ਵਾਲੇ ਦੇ ਵੀ ਇਦਾਂ ਹੀ ਸੀਗਾ, ਦਿਖਾਉਂਦੇ ਸੀ ਕੱਲ੍ਹ ਵਲੌਗ ਵਿੱਚ। ਉਹਦੇ ਵਿੱਚ ਧੋੜੀਆਂ ਧੋੜੀਆਂ ਵਾ, ਪਤਾ ਨਹੀਂ ਕੀ ਚੱਕਰ ਇਹ ਬਣਿਆ ਐਤਕੀ। 26 26 ਝੋਨਾ ਤਾਂ ਸਾਰਾ ਸਹੀ ਆ, 26 ਵੀ ਸਹੀ ਆ, ਹੋਰ ਜਿਹੜੇ ਸੀ, ਇਕੱਲੇ 110 ਨੂੰ ਹੀ ਇਹ ਬਿਮਾਰੀ ਪਈ ਆ। ਤੁਹਾਨੂੰ ਮੈਂ ਦਿਖਾਉਣਾ ਉਧਰ ਜਾ ਕੇ ਕੀ ਬਣਿਆ ਕੀ ਆ। ਹਾਂਜੀ, ਆਹ ਦੇਖੋ ਵੀਰ ਜੀ, ਇਦਾਂ ਵਾ, ਆਹ ਦੇਖੋ, ਆਹ ਦੇਖੋ ਤੁਸੀਂ ਇਧਰੋਂ, ਆਹ ਤੇ ਫਾਂਟ ਜੀ ਵੱਖਰੀ ਦਿਸਦੀ ਐ, ਇਹਨੂੰ ਪਰਾਤ ਜੀ ਜਾਂਦੀ ਐ, ਇਹਦੇ ਚ ਦੋ ਵਾਰੀ ਨਾਗਾ ਲਾ ਲਿਆ ਉਹ ਉੱਥੋਂ ਲੈ ਕੇ। ਇਦਾਂ ਪਰਾਤ ਜੀ ਆਉਂਦੀ ਆ, ਨਾਲ ਦੀ ਪਰਾਤ ਬਿਲਕੁਲ ਸਹੀ ਆ। ਇਦਾਂ ਇਦਾਂ ਫਾਂਟਾਂ ਐ ਸਾਰੇ ਖੱਤੇ ਦਾ। ਹੁਣ ਮਾੜਾ ਜਿਹਾ ਖੱਤਾ ਦਿਖਣ ਲੱਗਾ ਏ। ਇਹਦੇ ਪਹਿਲੋਂ ਹਾਲਾਤ ਮਾੜੇ ਸੀ ਬਹੁਤ ਜ਼ਿਆਦੇ। ਆ ਤੁਹਾਨੂੰ ਹੋਰ ਦਿਖਾਉਣਾ ਅੱਗੇ ਵੀ। ਇਹ ਪਹਿਲੋਂ ਤਾਂ ਇਦਾਂ ਲੱਗਦਾ ਸੀ ਸੁੱਕੀ ਜਾਂਦਾ ਪਿਆ ਬੂਟਾ, ਜਿਹੜਾ ਵੀ ਬੂਟਾ ਲਾ ਉਹੀ ਸੁੱਕੀ ਜਾਂਦਾ ਲੱਗਦਾ ਇਦਾਂ ਹੀਗਾ ਪਹਿਲੋਂ। ਆਹ ਤਾਂ ਹੁਣ ਮਾੜੀਆਂ ਪਰਾਤਾਂ, ਖੱਤਾ ਮਾੜਾ ਦੇਖਣ ਵਾਲਾ ਹੋਇਆ, ਨਹੀਂ ਤਾਂ ਪਹਿਲੋਂ ਆਹ ਦੇਖੋ, ਇੱਥੇ ਵੀ ਇਦਾਂ ਪਰਾਤ ਸੀ ਤੋੜ ਜਾਂਦੀ।
ਆਹ ਵੇ, ਇੱਥੇ ਵੀ ਪਰਾਤ ਸੀਗੀ, ਇੱਥੇ ਵੀ ਸੀਗੀ ਪਰਾਤ। ਇੱਕ ਪਰਾਤ ਆਹ ਸੀਗੀ, ਆਹ ਦੇਖੋ, ਆਹ ਦੇਖੋ, ਆਹ ਪਰਾਤ ਪੂਰੀ ਖਰਾਬ, ਨਾਲ ਦੀ ਪਰਾਤ ਪੂਰੀ ਠੀਕ ਸੀਗੀ। ਇਹ ਏਦਾਂ ਹੋਇਆ ਪਰਾਤਾਂ ਜੀਆਂ ਚ ਸਿੱਧਾ ਸਿੱਧਾ। ਦੇਖੋ, ਆਹ ਦੇਖੋ, ਇੱਥੇ ਫੇਰ ਵਿਰਲਾ। ਇੱਥੇ ਦੁਬਾਰਾ ਬੂਟੇ ਲੱਗੇ ਆ, ਤਾਂ ਕਰਕੇ ਰਲ ਗਿਆ ਨਾਲ, ਨਹੀਂ ਤਾਂ ਰਲਣ ਵਾਲਾ ਨਹੀਂ। ਆਹ ਦੇਖੋ, ਆਹ ਵੀ ਪਰਾਤ ਬਹੁਤ ਸੋਹਣੀ ਆ, ਆਹ ਵੀ ਪਰਾਤ ਬਹੁਤ ਸੋਹਣੀ ਆ, ਆਹ ਵਿੱਚੋਂ ਪਰਾਤ ਬਹੁਤ ਮਾੜੀ ਆ। ਆਹ ਚੱਕਰ ਬਣਿਆ ਬਾਈ ਜੀ ਐਤਕੀ, ਪਤਾ ਨਹੀਂ ਕੀ ਆ ਰੌਲਾ ਇਹ। ਆਹ ਚੱਕਰ ਆ ਬਾਈ ਜੀ। ਆਹ ਬੰਨਾ ਬੰਨਾ ਇੱਧਰੋਂ, ਆਹ ਦੇਖੋ, ਉਹ ਵਿੱਚ ਕਾਲੇ ਫੇਰ ਦੇਖੋ ਇੱਕ ਧੋਗੀ ਜੀ। ਬਸ ਆਹ ਸਾਰੇ 110 ਨੂੰ ਆਹੀ ਬਿਮਾਰੀ ਆ। ਦੇਖੋ, ਇੱਥੇ ਵੀ ਇਦਾਂ ਵਾ, ਇੱਥੇ ਵੀ ਇਦਾਂ ਹੀ ਆ, ਬੰਨੇ ਬੰਨੇ ਵਿਰਲਾ ਜਿਹਾ। ਬਸ ਸਾਰੇ ਕੁਛ ਇਹੋ ਜਿਹੇ ਹਾਲਾਤ ਹੀ ਆ 110 ਝੋਨੇ ਦੇ ਤਾਂ ਐਤਕੀ। ਬਾਕੀ ਹੁਣ ਪਰਮਾਤਮਾ ਜਾਣਦਾ ਇਹਦਾ ਕੀ ਬਣੂਗਾ, ਝਾੜ ਤੇ ਵਧੀਆ ਰਹੂਗਾ ਕਿ ਨਹੀਂ ਰਹੂਗਾ। ਇਹ ਹੁਣ ਪਰਮਾਤਮਾ ਨੂੰ ਪਤਾ ਵਾ। ਆਪਾਂ ਸੇਵਾ ਕਰੀ ਜਾਂਦੇ ਵਧੀਆ ਇਹਦੀ, ਖਾਦ ਦਵਾਈ ਬੂਟੀ ਇਹਨੂੰ ਸਾਰੀ ਮਿਲੀ ਜਾਂਦੀ ਟਾਈਮ ਨਾਲ। ਦੋ ਖਾਦਾਂ ਪਾਤੀਆਂ ਵਾ ਬਾਈ, ਹੁਣ ਇਹਨੂੰ ਆਪਾਂ ਤੀਸਰੀ ਖਾਦ ਪਾ ਦੇਵਾਂਗੇ। ਆਹ ਵੀ ਖੱਤਾ ਇਦਾਂ ਹੀ ਸੀਗਾ, ਚਲੋ ਇਹ ਤੁਰ ਪਿਆ ਹੁਣ। ਆਹ ਵੀ ਖੱਤਾ ਇਦਾਂ ਹੀ ਸੀਗਾ, ਇੱਧਰਲਾ ਖੱਤਾ ਵੀ ਇਦਾਂ ਹੀ ਸੀਗਾ ਨਾਲ ਦਾ। ਇਹ ਤਾਂ ਚਲੋ ਹੁਣ ਤੁਰ ਪਿਆ ਵਾ। ਇਹਦੇ ਵੀ ਉਹੀ ਹਾਲਾਤ ਸੀ ਜੋ ਉਹਦੇ ਆ, ਉਹ ਇਹ ਵੀ ਉਦਾਂ ਹੀ ਸੀਗਾ। ਵਿੱਚੋਂ ਵਿੱਚ ਧੋੜੀਆਂ ਖਰਾਬ, ਵਿੱਚੋਂ ਵਿੱਚ ਸਹੀ। ਦੇਖੋ ਹੁਣ ਬਾਕੀ ਇਹ ਬਣਦਾ, ਬਾਕੀ ਹੁਣ ਚਲੋ ਤੁਰ ਤਾਂ ਪਿਆ, ਹੁਣ ਤਾਂ ਵਧੀਆ ਤੁਰ ਪਿਆ ਉਦਾਂ। ਪਹਿਲੋਂ ਦੇਖਣ ਨੂੰ ਲੱਗਦਾ ਹੀ ਨਹੀਂ ਚੰਗਾ, ਹੋਰ ਹੀ ਭੈੜਾ ਜਿਹਾ ਖੱਤਾ ਲੱਗਦਾ ਸੀਗਾ, ਸ਼ਕਲ ਦੇਖਣ ਨੂੰ ਦਿਲ ਨਹੀਂ ਕਰਦਾ ਖੱਤੇ ਦੀ। ਮੈਂ ਤਾਂ ਕਿਹਾ ਸੁੱਕ ਸੁੱਕ ਜਾਣਾ ਜੋ ਹਾਲਾਤ ਸੀ। ਪਹਿਲੋਂ ਇੱਕ ਮੱਕੀ ਸੀਗੀ, ਪਤਾ ਨਹੀਂ ਉਹਦਾ ਕਰਕੇ ਭੜਾਸ ਭੜੂਸ ਮਾਰੀ ਆ। ਮੱਕੀ ਵਾਲਾ, ਸਾਰੇ ਖੱਤੇ ਮੱਕੀ ਵਾਲੇ ਸੀ, ਕਿਉਂ ਮੱਕੀ ਗਰਮੈਸ਼ ਵੀ ਬਹੁਤ ਛੱਡਦੀ ਆ। ਹੋ ਸਕਦਾ ਭੜਾਸ ਪੈ ਕੇ ਗਲ ਗਏ ਹੋਣ ਬੂਟੇ। ਗਰਮੀ ਵੀ ਬਹੁਤ ਜ਼ਿਆਦਾ ਜਦੋਂ ਲਾਇਆ ਵਾ ਤੇ ਮੱਕੀ ਨੇ ਹੋ ਸਕਦਾ ਭੜਾਸ ਵੀ ਮਾਰਤੀ ਹੋਵੇ। ਇਹੋ ਜਿਹਾ ਚੱਕਰ ਕੋਈ ਬਣ ਗਿਆ ਲੱਗਦਾ। ਤੇ ਬਾਕੀ ਹੁਣ ਤੇ ਚਲੋ ਹੋ ਗਿਆ ਦੇਖਣ ਦੇ ਲਾਇਕ ਦਾ, ਹੁਣ ਰਲੀ ਜਾਂਦਾ ਨਾਲ। ਹੋਰ ਕਿਸੇ ਵੈਰਾਈਟੀ ਨੂੰ ਨਹੀਂ ਇਦਾਂ ਹੋਇਆ, ਬਾਕੀ ਸਾਰੀਆਂ ਵੈਰਾਈਟੀਆਂ ਸਹੀ ਆ ਜੀ। ਇਹ ਸਾਰਾ ਪਲਾਟ ਆਪਣਾ 6-7 ਕਿੱਲਿਆਂ ਦਾ ਇਦਾਂ ਹੀ ਆ ਸਾਰਾ ਇਹ। ਬਾਕੀ ਚਲੋ ਹੁਣ ਪਰਮਾਤਮਾ ਨੂੰ ਪਤਾ ਉਹ ਕੀ ਕਰਨਾ ਤੇ ਕਿੱਦਾਂ ਹੋਣਾ। ਪੱਠੇ ਉਦਣ ਬੀਜੇ ਆ, ਪੱਠੇ ਉੱਗ ਪਏ ਆ। ਚਰੀ ਬੀਜੀ ਆ ਜੀ ਇਹ ਲੋਆਂ ਵਾਲੀ, ਉੱਗਤ ਪਈ ਆ ਸੋਹਣੀ।
اج اودھر وی واہنا وا تھاں پنیری والا۔ ਟਰੈਕਟਰ ہن وڈا کڈھدے آں باہر تے اوہناں واہندے آں۔ ਪਨੀਰੀ ہیگی ਵੱਡੀ ਵੱਡੀ ਤੇ ਮੈਂ کہیا ایہدے کاہتوں ਜਾਨ کڈھنی چھوٹے دی، وڈا کڈھدے آں۔ اوہناں واہندے آں چل کے ਪਨੀਰੀ والا ਖੱਤਾ۔ ٹھیک آ بائی جی، فیر ملدے آں۔ ایدھرلی ਸਾਈਡ ਤੇ ہیگا گھاہ جا موٹر والے بنے، دیکھ کے آیو چنگی طرح۔ آ جاؤ، آ جاؤ، ٹکلے گیڑا مار کے آ جاؤ کاکا۔ کتھے؟ کتھے؟ نہا لا۔ اوہ پیر گلے نا۔ اوتھے کھڑا ای آ جیت۔ پیر ننگے آ تہاڈے۔ ہاں۔ ہاں۔ ہیں؟ ٹھنڈا ای آپ نہیں پیتا، تینوں کتھوں منگا دئیے؟ اسیں ٹھنڈے توں بغیر ترے پھردے آں۔ ٹھنڈا پی کے پتا ہور ਗਰਮੀ لگدی آ، ہے نا؟ اوہ کی کردا کلا اوتھے اوہ بندہ؟ اوہدی۔ تے اوہنوں کہہ آپدی پرات لے کے آ جا، مڑ کے چھڈ کے آ جاؤگا اودھروں۔ اوئے ایدھر نوں، میرو ایدھر نوں۔ چنگی طرح کڈھو، چنگی طرح۔ چنگی طرح۔ نہیں لوکاں نوں دکھا دینا تسیں گھاہ کداں کڈھدے آ۔ گھاہ کڈھن نہیں سدنا کسے نے تہانوں، دیکھ لا۔ ہیں؟ بائی جی، کسے نے گھاہ کڈھاؤنا ہووے دس دیو، بندے سارے گھاہ بہت ودھیا کڈھدے آ۔ پر آؤن دی کوئی گارنٹی نہیں آؤن کہ نا۔ بندے بھراوا، ਗਰਮੀ ہیگی، کی کرنا بندے۔ اوئے بندیاں نے لاتا وچ جھونے دے نال پنیری دے، گھاہ تاں ہے ای نہیں اپنے کھتے چ، نہ گھاہ ہوندا ای آ۔ پنیری نوں سپرے وی کیتی تاں وی سڑیا ای نہیں پنیری نوں، پتا نہیں کی چکر بنیا ایتکی۔ دو سپریاں کرتیاں، گھاہ سکا ای نہیں۔ اگے بڑا ودھیا سک جاندا پنیری چ گھاہ۔ نہیں تاں گیڑا مارنا ای نہیں کسے کھتے چ، اپنے کیہڑا گھاہ ہوندا وا۔ ہن بوٹا بوٹا لایا، اوہ بھیڑا جیہا لگنا جے وڈا ہو گیا تاں کر کے کڈھایا۔ مار چھال موٹر تھلے۔ اوہ کرنٹ کا مار، ایدھر مار چھال، تے پانی آ۔
ਬਾਈ, ਆਪਾਂ ਬੰਦਿਆਂ ਨੂੰ ਕੋਕ ਪਿਲਾ ਕੇ ਠੰਡੇ ਕਰ ਦਿੱਤਾ। ਬੰਦੇ ਕਹਿੰਦੇ ਗਰਮੀ ਬਹੁਤ ਆ।
ਓ ਜਲਦੀ ਪੀਓ, ਗਲਾਸ ਤੋਂ ਪੀ ਕੇ।
ਪੀ ਲਓ, ਪੀ ਲਓ ਫਟਾਫਟ। ਤੇਜਾ, ਪੀ ਲਾ, ਪੀ ਲਾ। ਦੇਖਿਆ, ਅੰਕਲ ਨੇ ਤੈਨੂੰ ਬੋਤਲ ਹੀ ਦੇਤਾ, ਦੇਖ ਲਾ ਨਿੱਕਾ। ਆ ਲੈ, ਲੈ ਲੈ ਗਲਾਸ। ਉਹ ਗਲਾਸ ਲੈ ਲਓ ਭਰਾਵਾ, ਚਾਹੀਦਾ ਤਾਂ। ਆ ਗਲਾਸ ਲੈ। ਅਜੀਤ, ਹੈਗਾ ਗਲਾਸ?
ਨਹੀਂ।
ਚੱਕ ਫਿਰ। ਪੀ ਲਓ, ਪੀ ਲਓ, ਪੀ ਲਓ ਫਟਾਫਟ, ਪੀ ਕੇ ਤੇ ਲੱਗੋ ਯਾਰ। ਉਹ ਪਰਲਾ ਖੱਤਾ ਕੱਢਿਓ ਪਹਿਲਾਂ, ਪੀ ਕੇ ਭੱਜ ਕੇ ਜਾਓ। ਇੱਕ ਕੱਢਿਆ ਹੋਰ, ਫਿਰ ਸ਼ਾਮ ਨੂੰ ਕੱਢਾਂਗੇ ਬਾਕੀ। ਪੀ ਲਓ, ਪੀ ਲਓ, ਪੀ ਲਓ, ਫਟਾਫਟ ਪੀ ਲਓ। ਅੱਜ ਕਿਤੇ ਮੀਂਹ ਆ ਜਾਵੇ ਨਾ ਕਿਤੇ, ਅੱਜ ਮਜ਼ਾ ਆ ਜਾਵੇ। ਇੱਧਰ ਬੱਦਲ ਤਾਂ ਬਣਿਆ ਗਹਿਰ ਜੀ, ਪਰ ਆਉਣਾ ਨਹੀਂ ਕਹਿਣੇ। ਤੇ ਆ ਜਾਵੇ ਬੱਦਲ, ਮੈਂ ਕਹਿੰਦਾ ਐਂ ਨੂੰ ਚੜ੍ਹ ਕੇ ਇੱਧਰ ਨੂੰ। ਉਹ ਤਾਂ ਬਣੀ ਜਾਂਦਾ ਬੱਦਲ ਵੈਸੇ, ਆਹ ਸਾਈਡ ਬੱਦਲ ਜਿਹਾ ਬਣ ਗਿਆ। ਦੇਖੋ ਕੀ ਪਤਾ ਸ਼ਾਇਦ ਆਈ। ਹਾਂਜੀ ਵੀਰ ਜੀ, ਆਪਾਂ ਅੱਜ ਵਾਹਣ ਲੱਗੇ ਪਨੀਰੀ ਪਨੂਰੀ ਵਾਲਾ ਥਾਂ ਸਾਰਾ। ਅੱਜ ਕੰਮ ਨਿਬੇੜਨਾ, ਝੋਨਾ ਦਾ ਹੋ ਗਿਆ ਆਪਣੇ 4-5 ਦਿਨ ਲੱਗੇ ਨੂੰ। ਪਨੀਰੀ ਖੜੀ ਸੀ, ਉਹ ਉਧਰ 110 ਦੀ ਖੜੀ ਆ ਸਾਰੀ, ਇੱਧਰ 26 ਦੀ ਆ, ਸਾਰਾ ਵਾਹ ਵੂਹ ਦੇਣਾ ਅੱਜ ਥਾਂ। ਹਾਂ, ਮੈਂ ਕਿਹਾ ਵਾਹ ਦੀਏ, ਮੀਂਹ ਪੈ ਜਾਊਗਾ ਤੇ ਫਿਰ ਪੱਠੇ ਬੀਜਾਂਗੇ ਜੀ। ਤੇ ਅੱਜ ਲੱਗੇ ਹੋਏ ਆ ਵਾਹੁਣ ਥਾਂ।
ਆਹ 26 ਦੀ ਆ, ਥੋੜ੍ਹੀ ਜਿਹੀ ਰੱਖ ਲੈਣੀ ਆ, ਮਾੜਾ ਮੋਟਾ ਕਿਤੇ ਨਾਗਾ ਨੂਗਾ ਪੈ ਜਾਂਦਾ ਵਾ, ਇਹ ਲਾਉਣ ਨੂੰ ਰੱਖ ਲੈਣੀ ਥੋੜ੍ਹੀ, ਬਾਕੀ ਆਪਾਂ ਵਾਹ ਦੇਣਾ ਸਾਰਾ। 110 ਦੀ ਪਨੀਰੀ ਤਾਂ ਬਹੁਤ ਖੜ੍ਹੀ, 8-10 ਕਿੱਲਿਆਂ ਦੀ ਖੜ੍ਹੀ। ਓਏ, ਘਾਹ ਕੱਢ ਦੋ। ਜਾ, ਜਾ ਭੱਜ ਕੇ ਯਾਰ, 2 ਘੰਟੇ ਠੰਡੇ ਠੰਡੇ ਲੈ ਆ, ਫੇਰ ਸ਼ਾਮ ਨੂੰ ਲੈ ਲਾਂਗੇ। ਜਾਓ, ਜਾਓ, ਭੱਜ ਕੇ ਜਾਓ। ਆਹ ਦੇਖੋ ਕਿੰਨੀ ਖੜ੍ਹੀ ਆ, 110 ਦੀ ਪਨੀਰੀ ਆਪਣੇ ਬਹੁਤ ਖੜ੍ਹੀ ਆ। ਗਰਮੀ ਨੇ ਇੰਨੇ ਵੱਟ ਕੱਢੇ ਆ, ਫੇਰ ਮੀਂਹ ਪਿਆ ਨੀਗਾ ਕੋਈ, 10 ਦਿਨ ਹੋ ਗਏ ਅੱਜ ਮੀਂਹ ਪਏ ਨੂੰ। ਮੀਂਹ ਕੋਈ ਪੈਣ ਨਹੀਂ ਡਿਆ ਚੱਜ ਨਾਲ। ਬਹੁਤ ਗਰਮੀ ਕੀਤੀ ਆ ਰੱਬ ਨੇ ਫੇਰ। ਆਹ ਖੜ੍ਹੀ ਪਨੀਰੀ ਤੇ 110 ਦੀ, ਆਹ ਦੇਖੋ। ਆਹ ਹੁਣ ਵਾਹ ਤੀ ਆਪਾਂ, ਪੱਠੇ ਬੀਜਾਂਗੇ। ਮੈਂ ਤਾਂ ਲਾਗੇ ਲਾਗੇ ਕਿਹਾ ਸੀ ਕਿਸੇ ਨੂੰ ਲੋੜ ਆ ਲੈ ਜਾਓ। ਪਰ ਸਾਰਿਆਂ ਕੋਲ ਪਨੀਰੀਆਂ ਐਤਕੀਂ ਬਹੁਤ ਵਧੀਆ, ਸਾਰੇ ਘਰਾਂ ਕੋਲ ਹੀ ਪਨੀਰੀਆਂ ਸਾਰਿਆਂ ਕੋਲ ਵਾਧੂ ਹੀ ਐਤਕੀਂ। ਐਤਕੀਂ ਲੋੜ ਨਹੀਂ ਪਈ ਕਿਸੇ ਨੂੰ। 8-10 ਕਿੱਲਿਆਂ ਦੀ ਆਹ ਵਾਲੀ ਪਨੀਰੀ ਖੜ੍ਹੀ ਆਪਣੀ। ਮੈਂ ਤਾਂ ਕਈਆਂ ਨੂੰ ਕਿਹਾ ਲੈ ਜਾਓ ਭਾਈ ਜਿਹਨੂੰ ਲੋੜ ਆ। ਆਈਂ ਦੇ ਦੇ ਕੇ ਮੈਂ ਫੇਰ ਵਾਹੀ ਨਹੀਂ, ਹੁਣ ਲੱਗਾ ਵਾਹੁਣ ਮੈਂ। ਮੈਂ ਫੇਰ ਕਿਹਾ ਹੁਣ ਇਹ ਲੋੜ ਨਹੀਂ ਪੈਣੀ ਕਿਸੇ ਨੂੰ, ਵੀ ਜਿਹੜਾ ਕੋਈ ਲਿਜਾਣ ਨਹੀਂ ਡਿਆ ਵਾਹ ਦੋ ਹੁਣ। ਤਾਂ ਕਰਕੇ ਫੇਰ ਮੈਂ ਵਾਹ ਦੇਣ ਲੱਗਾ ਅੱਜ। ਨਾਲੇ ਹੁਣ ਤਾਂ 110 ਦਾ ਤਾਂ ਕੋਈ ਮਤਲਬ ਨਹੀਂ ਲਾਉਣ ਦਾ। ਹੁਣ ਤਾਂ 26 ਵੀ ਸਮਝ ਲਓ ਲੇਟ ਹੋਈ ਜਾਂਦਾ ਆ। 20-25 ਤੱਕ ਜਿਹੜਾ ਲੱਗਦਾ ਲਾ ਦੋ ਬਸ, ਬਾਅਦ ਚੋਂ ਛੁੱਟੀ ਆ। ਉਹ ਬਹੁਤ ਆ ਉਨੀ ਕੁ।
ਦੂਜੇ ਲੋ 'ਚ ਆ ਜੀ, ਦੂਜੇ ਲੋ 'ਚ। ਦੂਜੇ ਲੋ 'ਚ ਤਾਂ ਮਰੂਗਾ ਹੀ ਵਿਚਾਰਾ। ਹੁਣ ਪਾਉਣੇ ਪਹਿਲਾ ਲੋਆ ਦੇਖੋ। ਪਹਿਲੇ ਤਾਂ ਸਹੀ ਵਗਦਾ ਬਿਲਕੁਲ। ਪਹਿਲੇ ਤਾਂ ਇੰਨੇ ਚੱਕਰ ਆ, ਥੱਲੇ ਚੱਕਰ ਵੀ ਘੱਟ ਆ ਤਾਂ ਵੀ। ਪਹਿਲੇ ਲੋ 'ਚ ਤਾਂ ਬਹੁਤ ਵਧੀਆ ਵਗਦਾ ਜੀ ਇਹ। ਅੱਗੇ ਨੂੰ ਮਿੱਟੀ ਢੇਰੀ ਲਾਉਂਦੇ ਅੱਗੇ ਨੂੰ। ਥੱਲੇ ਬੰਦ ਕਰਾਂ, ਫਿਰ ਪੂਰੀ ਮਿੱਟੀ ਬਾਹਰ ਆ ਜਾਂਦੀ ਆ। ਮੈਂ ਜਾਣ ਕੇ ਥੱਲੇ ਸੁੱਟਣ ਡਿਆ। ਮੈਂ ਕਿਹਾ ਦੇਖਦੇ ਕਿੰਨਾ ਕੁ ਲੋਡ। ਪਹਿਲੇ ਗੇਅਰ ਸਹੀ ਵਗਦਾ। ਜੀ ਕਹਿੰਦੇ ਇਹਨੂੰ 7 ਫੁੱਟਾ ਰੋਟਾਵੇਟਰ ਚਾਹੀਦਾ। 40 ਹਾਰਸ ਪਾਵਰ ਦਾ ਟਰੈਕਟਰ ਆ ਸਾਰਾ ਜੀ। ਆਹ ਦੇਖੋ, ਟਰਬੋ ਲੱਗੀ ਹੋਈ ਤਾਂ ਕਰਕੇ ਖਿੱਚੀ ਜਾਂਦਾ ਜੀ ਇਹ। ਟਰਬੋ ਨਾ ਲੱਗੀ ਹੋਵੇ, ਕਦੇ ਵੀ ਨਾ ਖਿੱਚੇ ਏਡਾ।